ਨਿੱਕੀ ਨਿੱਕੀ ਨੋਕ ਝੋਕ ਦੇ ਨਾਲ ਜ਼ਿੰਦਗੀ ਲੰਘਦੀ ਹੈ। ਸਿਆਣੇ ਕਹਿੰਦੇ ਨੇ ਜਿਹੜੇ ਘਰਾਂ 'ਚ ਚਾਰ ਭਾਂਡੇ ਹੁੰਦੇ ਨੇ ਉਹ ਭਾਈ ਆਪਸ ਵਿੱਚ ਖੜਕਦੇ ਵੀ ਹੁੰਦੇ ਨੇ, ਪਰ ਉਹਨਾਂ ਦੀ ਆਵਾਜ਼ ਕੰਧ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਬੋਲੀਆਂ ਕਰੀਆਂ ਫੇਰ ਇੱਕ ਇਸੇ ਕਰਕੇ ਦੇਵੀਓ ਖਿਆਲ ਰੱਖਿਆ ਕਰੋ, ਬੰਦਾ ਥੱਕਿਆ ਟੁੱਟਿਆ ਘਰੇ ਆਵੇ, ਹੱਸ ਕੇ ਤਿਆਰ ਹੋ ਕੇ ਸੁਰਖੀ ਪਾਊਡਰ ਲਾ ਕੇ ਸੋਹਣੀਆਂ ਜਿਹੀਆਂ ਬਣ ਕੇ ਪਾਣੀ ਦਾ ਗਲਾਸ ਫੜਾਇਆ ਕਰੋ, ਆ ਗਏ ਜੀ ਘਰੇ। ਮਜਾਲ ਕਾ ਬੰਦਾ ਦਾਰੂ ਪੀ ਜੇ ਲੜ ਜੇ, ਉਧਰੋਂ ਬੰਦਾ ਕੰਮ ਦੀ ਸਟ੍ਰੈਸ 'ਚ ਆ ਜਾਂਦਾ, ਮੂਹਰੋਂ ਡੰਗ ਤੁਸੀਂ ਚੱਕੀ ਖੜੀ ਨੇ, ਤੇਰੀ ਮਾਂ ਨੇ ਐ ਕੀਤਾ, ਤੇਰੀ ਭੈਣ ਨੇ ਐ ਕੀਤਾ। ਫਿਰ ਚਿੜੀ ਵਿਚਾਰੀ ਕੀ ਕਰੇ, ਕੌੜਾ ਪਾਣੀ। ਵੈਸੇ ਅੜੀ ਵਿਆਹ ਨਾ ਕਰਾਉਣ ਦੇ ਬੜੇ ਫਾਇਦੇ ਆ ਕਿ ਨਾ ਘਰ ਵਾਲੀ ਮੰਗੇ ਝਾਂਜਰਾਂ, ਨਾ ਕੋਈ ਨਿਆਣਾ ਕੇਲਾ ਤੇ ਜੱਟ ਪੰਗੇ ਲੈਣ ਵੇਲਾ। ਜਦੋਂ ਪੰਜਾਲੀ ਗਲ ਪੈ ਗਈ, ਪੁੱਛਣ ਗਿੱਛਣ ਲੱਗਿਆ ਜਾਂਦੀ ਹੈ ਕਿੱਥੇ ਗਿਆ ਸੀ, ਕਿਉਂ ਸੀ, ਦੇ ਤੇਰੇ ਦੀ ਲੈ ਤੇਰੇ ਦੀ ਕਤ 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 ਕਤ। ਇੱਕ ਸਾਹ ਦੇ ਵਿੱਚ ਸੌ ਸੌ ਸਵਾਲ ਪੁੱਛ ਜਾਂਦੀਆਂ। ਜਦੋਂ ਨੂੰ ਬੰਦਾ ਸੋਚਦਾ ਕਿ ਮੈਂ ਜਵਾਬ ਦੇਵਾਂ, ਇੱਕ ਹੋਰ ਸਵਾਲ ਤਿਆਰ ਹੁੰਦਾ। ਫਿਰ ਸਿਆਣੇ ਬੰਦੇ ਕਹਿੰਦੇ ਮਣਾ ਚੁੱਪ ਚ ਭਲਾ। ਫਿਰ ਨਾਲ ਦੇ ਕਹਿੰਦੇ ਬੰਦਾ ਘਰ ਵਾਲੀ ਤੋਂ ਡਰ ਗਿਆ, ਬਾਈ ਜੀ ਉਹ ਡਰਿਆ ਨਹੀਂ ਹੁੰਦਾ, ਟਲਿਆ ਹੁੰਦਾ। ਸੋ ਇਦਾਂ ਦੇ ਟਲੇ ਹੋਏ ਸਿਆਣੇ ਦੇ ਸ਼ਰਾਬੀ ਦੇ ਬਹਾਨੇ ਤੇ ਘਰ ਵਾਲੀਆਂ ਦੇ ਤਾਨੇ, ਮੈਂ ਨਹੀਂ ਪੀਂਦਾ, ਧੱਕੇ ਨਾਲ ਪਿਲਾਉਂਦੇ ਨੇ ਲੋਕੀ। ਆ
ਦਾਰੂ ਦੀ ਨਾ ਨਿੱਤ ਸ਼ਾਮ ਨੂੰ ਟੱਕ ਗਿਆ ਨਾ, ਅੱਧੀ ਬੋਤਲ ਦਾ ਬਜੜੰਗ ਕੇ ਨਾਲ ਲਿਆਉਣਾ ਵੇ। ਦਾਰੂ ਦੀ ਨਾ ਨਿੱਤ ਸ਼ਾਮ ਨੂੰ ਟੱਕ ਗਿਆ ਨਾ, ਅੱਧੀ ਬੋਤਲ ਦਾ ਬਜੜੰਗ ਕੇ ਨਾਲ ਲਿਆਉਣਾ ਵੇ। ਤੇਰੀ ਜਿੰਦਰੀ ਦਾਰੂ ਨੇ ਮੈਂ ਕਰਤੀ ਚੱਲੀ ਵੇ, ਪੂਰਾ ਹਫਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ, ਪੂਰਾ ਹਫਤਾ ਹੋ ਗਿਆ ਹੋ ਕੇ ਆਉਣਾ ਟੱਲੀ ਵੇ।
ਸੋਮਵਾਰ ਨੂੰ ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ, ਮੰਗਲਵਾਰ ਨੂੰ ਚੰਨ ਗਿਆ ਪਰਲੇ ਸਰਦਾਰਾਂ ਦੇ। ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ, ਨੀ ਮੰਗਲਵਾਰ ਨੂੰ ਚੰਨ ਗਿਆ ਪਰਲੇ ਸਰਦਾਰਾਂ ਦੇ। ਹਾਏ ਦਾਰੂ ਦੇ ਨਾਲ ਮਹਿਫਲ ਖੂਬ ਸਜਾਉਂਦੇ ਨੇ ਲੋਕੀ, ਨੀ ਮੈਂ ਨੀ ਪੀਂਦਾ, ਮੈਂ ਨੀ ਪੀਂਦਾ ਧੱਕੇ ਨਾਲ, ਓ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਆ ਜਾ।
ਵੀਹ ਵਾਰੀ ਤੇ ਧੂੜਤੀ ਮੇਰੀ ਸੌ ਖਾ ਕੇ ਵੇ, ਬੱਚਿਆਂ ਵਾਂਗੂ ਮੰਗ ਲੈਣਾ ਮਾਫੀ ਕਰਿਆ ਕੇ ਵੇ। ਵੀਹ ਵਾਰੀ ਤੇ ਧੂੜਤੀ ਮੇਰੀ ਸੌ ਖਾ ਕੇ ਵੇ, ਬੱਚਿਆਂ ਵਾਂਗੂ ਮੰਗ ਲੈਣਾ ਮਾਫੀ ਕਰਿਆ ਕੇ ਵੇ। ਦੱਸੇ ਹੁਣ ਬਿਲਾਉਂਦਾ ਤੈਨੂੰ ਮੱਲੋ ਮੱਲੇ ਵੇ, ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ, ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਬੁੱਧਵਾਰ ਨੂੰ ਪੈਂਦੀ ਸੀ ਨੀ ਛੱਤ ਪਨੰਚਾਂ ਦੇ, ਵੀਰਵਾਰ ਨੂੰ ਮੁੰਡਾ ਹੋਇਆ ਸੀ ਸਰਪੰਚਾਂ ਦੇ। ਉਹ ਬੁੱਧਵਾਰ ਨੂੰ ਪੈਂਦੀ ਸੀ ਨੀ ਛੱਤ ਪਨੰਚਾਂ ਦੇ, ਵੀਰਵਾਰ ਨੂੰ ਮੁੰਡਾ ਹੋਇਆ ਸੀ ਸਰਪੰਚਾਂ ਦੇ। ਜਾਣ ਜਾਣ ਕੇ ਤੇਰੀ ਸਹੁੰ ਤੜਵਾਉਂਦੇ ਨੇ ਲੋਕੀ, ਨੀ ਮੈਂ ਨੀ ਪੀਂਦਾ, ਉਹ ਮੈਂ ਨੀ ਪੀਂਦਾ ਧੱਕੇ ਨਾਲ, ਉਹ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਆ ਜਾ।
ਕਰਮਜੀਤ ਗੱਲ ਤੇਰੀ ਸੱਚੀ ਸੋਹਣਾ ਆਨੇ ਵੇ, ਪੀਣ ਵਾਲੇ ਲੱਭ ਲੈਂਦੇ ਨੇ ਤੇ ਨਵੇਂ ਬਹਾਨੇ ਵੇ। ਕਰਮਜੀਤ ਗੱਲ ਤੇਰੀ ਸੱਚੀ ਸੋਹਣਾ ਆਨੇ ਵੇ, ਪੀਣ ਵਾਲੇ ਲੱਭ ਲੈਂਦੇ ਨੇ ਤੇ ਨਵੇਂ ਬਹਾਨੇ ਵੇ। ਭਗਤੇ ਪਿੰਡ ਵਿੱਚ ਨਹੀਂ ਕਿਸੇ ਦੀ ਕੋਈ ਤਸੱਲੀ ਵੇ, ਪੂਰਾ ਹਫ਼ਤਾ ਹੋ ਗਿਆ ਹੋ ਗਿਆ, ਪੂਰਾ ਹਫ਼ਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਉਹ ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ, ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ। ਉਹ ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ, ਉਹ ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ। ਨੀ ਐਤਵਾਰ ਨੂੰ ਪੀ ਕੇ ਛੁੱਟੀ ਮਨਾਉਂਦੇ ਨੇ ਲੋਕੀ, ਨੀ ਮੈਂ ਨੀ ਪੀਂਦਾ, ਉਹ ਮੈਂ ਨੀ ਪੀਂਦਾ ਧੱਕੇ ਨਾਲ, ਉਹ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ।
ਪੂਰਾ ਹਫ਼ਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ,
ਉਹ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ।
ਪੂਰਾ ਹਫ਼ਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਨੀ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ।
ਐਦਾਂ ਜਦੋਂ ਮੂਹਰੋਂ ਜਨਾਨੀ ਹੱਥ ਬੰਨ੍ਹਦੇ, ਇਹਦਾ ਮਤਲਬ ਪਤਾ ਕੀ ਹੁੰਦਾ? ਕਹਿੰਦੀ ਧੱਕੇ ਖਾ, ਖੂਹ 'ਚ ਪੈ, ਮਰ ਜਾ ਪੀ ਪੀ ਕੇ, ਮੈਂ ਨਹੀਂ ਰੋਕਦੀ, ਟਿਕ ਜਾ। ਆਓ ਜੀ।
ਸੋ ਮਾਰ ਦਿਓ ਜੀ ਤਾੜੀ ਇੱਕ ਵਾਰੀ ਖੁੱਲ ਕੇ ਜਿਨ੍ਹਾਂ ਜਿਨ੍ਹਾਂ ਨੂੰ ਬਾ ਕਮਾਲ ਸਾਡੀ ਡਿਊਟ ਜੋੜੀ ਬਾਈ deep dhillon ਜੈਸਮੀਨ ਜੱਸੀ, ਜਿਨ੍ਹਾਂ ਦੇ ਗੀਤਾਂ ਨੂੰ ਬਹੁਤ ਸਾਰਾ ਮਾਣ ਸਤਿਕਾਰ ਪਿਆਰ ਦਿੰਦੇ ਹੋ, ਤਾੜੀ ਪੰਜਾਬੀਆਂ ਵਾਲੀ ਹੋਣੀ ਚਾਹੀਦੀ ਹੈ। ਤਾੜੀ ਖੁੱਲ ਕੇ ਮਾਰ ਦਿਓ ਜਰਾ ਇੱਕ ਵਾਰੀ। ਔਰ ਬਾ ਕਮਾਲ ਆਲ ਰਿਸਪੈਕਟਡ ਜਿੰਨੇ ਵੀ ਸਾਡੇ ਵੀਰ, ਸਾਡੀਆਂ ਭੈਣਾਂ, ਜਿੰਨੇ ਗੈਸਟ ਪਹੁੰਚੇ ਨੇ ਮੇਲੇ ਦੇ ਵਿੱਚ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਖਾਸ ਕਰਕੇ ਸਾਡੀ ਗ੍ਰਾਮ ਪੰਚਾਇਤ ਬਾਈ ਸੁਖਵੀਰ ਸਰਪੰਚ ਸਾਹਿਬ, ਡਿਪਟੀ ਸਿੰਘ ਰਾਜਾ ਜੀ, ਗੁਰਭਜਨ ਸਿੰਘ ਮੈਂਬਰ ਸਾਹਿਬ, ਸਿਕੰਦਰ ਸਿੰਘ ਜੀ, ਸਰਦਾਰ ਕਰਤਾਰ ਸਿੰਘ, ਸਰਦਾਰ ਗਿਆਨ ਸਿੰਘ, ਸੇਵਕ ਸਿੰਘ ਜੀ, ਜਸਕਰਨ ਸਿੰਘ ਜੀ, ਰਾਜ ਸਿੰਘ ਮੈਂਬਰ, ਲਖਵਿੰਦਰ ਸਿੰਘ ਪੰਚ ਸਾਹਿਬ, ਡਿਪਟੀ ਸਿੰਘ ਪੰਚ ਜੀ, ਗਿਆਨ ਸਿੰਘ ਜੀ ਪੰਚ ਸਾਹਿਬ, ਸੁਖਵੀਰ ਸਿੰਘ ਸਰਪੰਚ ਸਾਹਿਬ, ਸਾਬਕਾ ਸਰਪੰਚ ਨਵਤੇਜ ਸਿੰਘ ਜੀ, ਸਰਦਾਰ ਕਰਤਾਰ ਸਿੰਘ ਭਾਊ ਪੰਚ ਸਾਹਿਬ ਔਰ ਸਰਪੰਚ ਜੀ ਦੇ ਚਾਚਾ ਜੀ ਸਰਦਾਰ ਹਰਜਿੰਦਰ ਸਿੰਘ ਜੀ ਨਾਥ ਸ਼ੀਰਾ ਨਾਥ ਬਾਈ ਪੋਪਲ ਨਾਥ ਜੀ, ਬਹੁਤ ਸਾਰਾ ਮਾਣ ਸਤਿਕਾਰ ਪਿਆਰ ਭੇਜਿਆ, ਦਿਲੋਂ ਧੰਨਵਾਦ ਕਰਦੇ ਹਾਂ। ਔਰ ਸਿਬਲ ਰੰਧਾਵਾ, ਹੀਰਾ ਡੀਜੇ ਸਾਦਕ, ਸੋਨਾ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਔਰ ਸਵਰਗਵਾਸੀ ਸਰਦਾਰ ਵੀਰ ਸਿੰਘ ਜੀ ਸਰਪੰਚ ਸਾਹਿਬ।